NNR news ਤੇ ਤੁਹਾਡਾ ਸਵਾਗਤ ਹੈ। ਇਸ ਵਕਤ ਦੀ ਜੋ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਕਰੀਬਨ ਸਵੇਰ ਅਤੇ ਹੁਣ ਦੇ ਲੈਵਲ ਦਰਿਆ ਸਤਲੁਜ ਦਾ ਤਕਰੀਬਨ ਤਕਰੀਬਨ 2.5 ਫੁੱਟ ਦਾ ਫਰਕ ਪੈ ਚੁੱਕਿਆ। ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਪਾਣੀ ਅੱਗੇ ਤੱਕ ਪਾਣੀ ਸੀ, ਤਾਂ ਹੁਣ ਪਿੱਛੇ ਤੱਕ ਹੋ ਗਿਆ। ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ ਹੈ, ਉੱਥੋਂ ਦੀਆਂ ਤਸਵੀਰਾਂ ਨੇ, ਸ਼ਾਮ ਦੀਆਂ ਤਸਵੀਰਾਂ, 5 ਤਰੀਕ 2025, ਸ਼ਾਮ ਦੀ ਤਕਰੀਬਨ 7 ਵਜੇ ਦੀਆਂ ਤਸਵੀਰਾਂ ਨੇ। ਤਾਂ ਤਕਰੀਬਨ 2.5 ਫੁੱਟ ਪਾਣੀ ਘਟ ਚੁੱਕਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਰ ਪਾਣੀ ਜਿੰਨਾ ਚੱਲ ਰਿਹਾ, ਉਹ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਅੱਜ ਸਾਰਾ ਦਿਨ ਬਾਰਿਸ਼ ਨਹੀਂ ਹੋਈ, ਤਾਂ ਹਿਮਾਚਲ ਦੇ ਵਿੱਚ ਬਾਰਿਸ਼ ਥੋੜ੍ਹੀ ਰੁਕੀ ਹੈ। ਤਾਂ ਵਾਹਿਗੁਰੂ ਸੁੱਖ ਰੱਖੇ ਕਿ ਅੱਗੇ ਹਾਲਾਤ ਸੁਧਰਨਗੇ, ਇੱਕ ਵੱਡੀ ਆਸ ਬੱਝੀ ਹੈ। ਤਾਂ ਇਸ ਵਕਤ ਦਰਿਆ ਸਤਲੁਜ ਦੀ ਜੋ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ, ਸਵੇਰ ਅਤੇ ਹੁਣ ਦਾ ਜੋ ਲੈਵਲ ਹੈ 2.5 ਫੁੱਟ ਦਾ ਹੈ। ਔਰ ਜਦੋਂ ਸਵੇਰ ਤੜਕਸਾਰ, ਯਾਨੀ ਕਿ ਕੱਲ੍ਹ ਨੂੰ 6 ਤਰੀਕ ਤੱਕ ਤਕਰੀਬਨ 3 ਫੁੱਟ ਤੋਂ ਉੱਪਰ ਪਾਣੀ ਘਟ ਜੂਗਾ। ਤਾਂ ਇਸ ਵਕਤ ਦੀ ਵੱਡੀ ਅਪਡੇਟ, ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦਰਿਆ ਸਤਲੁਜ ਦੀ। ਤਕਰੀਬਨ ਹੁਣ ਤੱਕ 2.5 ਫੁੱਟ ਦਰਿਆ ਸਤਲੁਜ ਦਾ ਜਲ ਪੱਧਰ ਘਟ ਚੁੱਕਿਆ ਹੈ। ਅਸੀਂ ਮਹਿਤਪੁਰ ਤੋਂ ਜੋ ਜਗਰਾਉਂ ਦਰਿਆ ਸਤਲੁਜ ਦਾ ਪੁਲ ਹੈ, ਉੱਥੇ ਮੌਜੂਦ ਆ। ਸਾਹਮਣੇ ਅੱਗੇ ਮਿਰਚਾਂ ਸੀ, ਉਹ ਤਕਰੀਬਨ ਸਾਰੀਆਂ ਹੀ ਨੰਗੀਆਂ ਹੋ ਚੁੱਕੀਆਂ, ਯਾਨੀ ਕਿ ਉੱਥੇ ਪਾਣੀ ਚੱਲਣਾ ਹੁਣ ਬੰਦ ਹੋ ਚੁੱਕਿਆ ਹੈ। ਤਾਂ ਇਸ ਜਗ੍ਹਾ ਤੇ ਪਾਣੀ ਖੜ੍ਹਾ ਹੈ। ਤਾਂ ਵਾਹਿਗੁਰੂ ਪ੍ਰਮਾਤਮਾ ਆਸ ਰੱਖੇ ਕਿ ਕੱਲ੍ਹ ਤੱਕ ਇੱਥੇ ਵੀ ਪਾਣੀ ਘਟ ਜਾਏਗਾ, ਕਿਉਂਕਿ ਅੱਜ ਵੀ ਸਾਰਾ ਦਿਨ ਬਾਰਿਸ਼ ਨਹੀਂ ਹੋਈ, ਮੌਸਮ ਖੁਸ਼ਕ ਸੀ, ਧੁੱਪ ਨਿਕਲੀ ਹੋਈ ਸੀ। ਤਾਂ ਆਪਣੇ ਆਪ 'ਚ ਇੱਕ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ। ਇੱਧਰ ਤੱਕ ਤਸਵੀਰਾਂ ਸਾਰੀਆਂ ਦਿਖਾ ਦਿੰਦੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਤਕਰੀਬਨ 2.5 ਫੁੱਟ ਤੱਕ ਘਟਿਆ ਹੈ। ਤਾਂ ਇੱਕ ਅਹਿਮ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਵਕਤ ਦੀ ਵੱਡੀ ਅਪਡੇਟ ਕਿ ਦਰਿਆ ਸਤਲੁਜ ਦਾ ਜਲ ਪੱਧਰ ਤਕਰੀਬਨ 2.5 ਫੁੱਟ ਤੱਕ ਘਟ ਚੁੱਕਿਆ ਹੈ। ਤਾਂ ਰਾਹਤ, ਇੱਕ ਵੱਡੀ ਰਾਹਤ ਮਿਲੀ ਹੈ। ਸ਼ਾਮ ਦੀਆਂ ਤਸਵੀਰਾਂ ਨੇ। ਤਾਂ ਇੱਧਰ ਨਜ਼ਰ ਮਾਰ ਲਓ ਕਿ ਪਾਣੀ ਹੁਣ ਇੱਥੇ ਲਗਭਗ ਰੁਕ ਗਿਆ ਹੈ। ਇਹ ਦੇਖ ਸਕਦੇ ਹੋ ਕਿ ਇਸ ਤੇ ਸਵੇਰੇ ਪਾਣੀ ਇਸ ਥਾਂ ਤੇ ਚੱਲ ਰਿਹਾ ਸੀ, ਤਾਂ ਹੁਣ ਇੱਥੇ ਪਾਣੀ ਰੁਕਿਆ ਹੋਇਆ, ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ।
ਤਾਂ ਪਾਣੀ ਜੋ ਦਰਿਆ ਦੇ ਵਿੱਚ ਚੱਲ ਰਿਹਾ, ਉਹਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਉਸ ਦਾ ਵੀ ਕਈ ਕਾਰਨ ਨੇ। ਕਈ ਥਾਵਾਂ ਤੇ ਦਰਿਆ ਨੇ ਰੇਤਾ ਪਾਤਾ ਹੈ, ਕਈ ਥਾਵਾਂ ਤੇ ਮਿੱਟੀ ਹੈ। ਇਸ ਤਰ੍ਹਾਂ ਕਿਤੋਂ ਉੱਚਾ ਹੋ ਗਿਆ, ਕਿਤੋਂ ਨੀਵਾਂ ਹੋ ਗਿਆ, ਤਾਂ ਉਹ ਵੀ ਇੱਕ ਵੱਡਾ ਕਾਰਨ ਹੈ ਕਿ ਕਿਤੋਂ ਤੇਜ਼ ਹੋ ਚੁੱਕਿਆ ਹੈ, ਕਿਤੋਂ ਸਪੀਡ ਸਲੋ ਹੈ, ਕਿਤੋਂ ਤੇਜ਼ ਹੈ। ਤਾਂ ਅਜੇ ਤੱਕ ਇਹ ਰਿਪੋਰਟ ਸੀ। ਦੂਜੀ ਤੁਸੀਂ ਵਾਰ-ਵਾਰ ਪੁੱਛ ਰਹੇ ਸੀ ਲੁਧਿਆਣੇ ਦੇ ਨਜ਼ਦੀਕ ਸਰਹਾਲੀ, ਉੱਥੋਂ ਦੀ ਤੁਹਾਨੂੰ ਅਪਡੇਟ ਦੇ ਦਈਏ ਕਿ ਅਜੇ ਉੱਥੋਂ ਬੰਨ੍ਹ ਟੁੱਟਿਆ ਨਹੀਂ ਹੈ। ਤਾਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਅਫਵਾਹਾਂ ਫੈਲ ਰਹੀਆਂ, ਵਾਹਿਗੁਰੂ ਸੁੱਖ ਰੱਖੇ, ਇਹੋ ਜਿਹੀਆਂ ਅਫਵਾਹਾਂ ਨਾ ਫੈਲਾਈਆਂ ਜਾਣ। ਤਾਂ ਜੋ ਲੁਧਿਆਣੇ ਦੇ ਨਜ਼ਦੀਕ ਸਰਹਾਲੀ, ਮੱਤੇਵਾੜਾ, ਇਹ ਵਾਲੀ ਸਾਈਡ ਤੇ ਤਕਰੀਬਨ ਰੈੱਡ ਅਲਰਟ ਜ਼ਰੂਰ ਜਾਰੀ ਕੀਤਾ ਹੋਇਆ। ਉੱਥੇ ਰੈੱਡ ਅਲਰਟ ਜ਼ਰੂਰ ਜਾਰੀ ਕੀਤਾ ਹੋਇਆ ਕਿ ਤੁਸੀਂ ਮਕਾਨਾਂ ਦੀ ਛੱਤਾਂ ਦੇ ਉੱਪਰ ਬੈਠੋ। ਪ੍ਰਸ਼ਾਸਨ ਲਗਾਤਾਰ ਉੱਥੇ ਕੰਮ ਕਰ ਰਿਹਾ, ਪਰ ਅਜੇ ਤੱਕ ਕੋਈ ਅਣਸੁਖਾਵੀਂ ਘਟਨਾ ਉੱਥੇ ਨਹੀਂ ਵਾਪਰੀ ਹੈ। ਔਰ ਪ੍ਰਸ਼ਾਸਨ ਨੇ ਉੱਥੇ ਇੱਕ ਆਰਜ਼ੀ ਬੰਨ੍ਹ ਅੱਗੇ, ਯਾਨੀ ਕਿ ਕਿੱਥੋਂ ਬੰਨ੍ਹ ਨੂੰ ਵੱਡਾ ਖੋਰਾ ਲੱਗਿਆ ਸੀ, ਦੂਜੀ ਸਾਈਡ ਤੋਂ ਹੋਰ ਬਣਾਉਣਾ ਉੱਥੇ ਸ਼ੁਰੂ ਕੀਤਾ ਹੋਇਆ ਹੈ। ਤਾਂ ਆਪਣੇ ਆਪ 'ਚ ਵੱਡੀ ਅਪਡੇਟ ਦਰਿਆ ਸਤਲੁਜ ਜੋ ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ ਸੀ, ਉੱਥੇ ਮੌਜੂਦ ਹਾਂ। ਉੱਥੋਂ ਦੀਆਂ ਤਸਵੀਰਾਂ ਨੇ ਜੋ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਸਾਂਝੀਆਂ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਤਕਰੀਬਨ 2.5 ਫੁੱਟ ਤੱਕ ਘਟ ਚੁੱਕਿਆ ਹੈ। ਤਾਂ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਧੰਨਵਾਦ ਵੀਰ ਜੀ। ਸਾਹਿਬ ਸਿੰਘ ਕਮੈਂਟ ਕਰ ਰਹੇ ਨੇ ਤੇ ਵੀਰ ਜੀ YouTube ਤੇ ਵੀ ਹੁਣੇ ਜਾਣਕਾਰੀ ਦੇਵਾਂਗੇ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਜ਼ਰੂਰੀ ਸੀ। ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।